ਕਿ ਬੰਦਾ ਸਿੰਘ ਬਹਾਦਰ ਦਿੱਲੀ ਤੋਂ ਨਿਕਲ ਕੇ ਪਿੰਡ ਸੇਹਰ ਖੰਡਾ, ਜੋ ਕਿ ਤੀਹ ਕੋਹ ਦੀ ਵਾਟ ਦੇ ਉੱਪਰਲੇ ਪਾਸੇ ਬੰਦਾ ਸਿੰਘ ਬਹਾਦਰ ਉਤਰਿਆ, ਤੇ ਦਿੱਲੀ ਤੋਂ ਅਗਲੇ ਪਾਸੇ ਫਤਿਹਾਬਾਦ ਤੱਕ ਦਾ ਸਾਰਾ ਏਰੀਆ ਇਹ ਬਾਂਗਰ ਦਾ ਹੀ ਏਰੀਆ ਸੀ। ਇੱਥੇ ਬੰਦਾ ਸਿੰਘ ਬਹਾਦਰ ਨੇ ਟਿਕਾਣਾ ਕੀਤਾ ਹੈ।
ਚਿੱਠੀ ਲਿਖੇ ਪੰਜਾਬ ਨੂੰ, ਲੈ ਲੈ ਸਿੰਘਨ ਨਾਮ।
ਸਿੰਘਾਂ ਦੇ ਨਾਮ ਲਿਖ ਲਿਖ ਕੇ ਜਿਹੜੇ ਨਾਮੀ ਗ੍ਰਾਮੀ ਸਿੰਘ ਸਨ, ਉਹਨਾਂ ਨੂੰ ਬੰਦਾ ਸਿੰਘ ਬਹਾਦਰ ਨੇ ਸਿੰਘਾਂ ਹੱਥ ਹੁਕਮਨਾਮੇ ਭੇਜੇ ਹਨ।
ਚੌਪਈ ਤਬ ਬੰਦੇ ਜੋ ਲਿਖ ਫਰਮਾਇਓ, ਦੇਸ ਲੈਨ ਗੁਰ ਮੋਰ ਪਠਾਇਓ।
ਤੇ ਹੁਕਮਨਾਮੇ ਵਿੱਚ ਬੰਦਾ ਸਿੰਘ ਬਹਾਦਰ ਇਉਂ ਲਿਖਦਾ ਹੈ ਕਿ ਖਾਲਸੇ ਦੇ ਨਾਮ ਹੁਕਮਨਾਮਾ ਗੁਰੂ ਪਾਤਸ਼ਾਹ ਜੀ ਜਾਰੀ ਕਰਦੇ ਨੇ। ਦੇਸ਼ ਲੈਨ ਗੁਰ ਮੋਹ ਪਠਾਇਓ, ਇਹ ਸਾਰਾ ਦੇਸ਼ ਲੈਣ ਵਾਸਤੇ ਖਾਲਸਾ ਜੀ ਮੈਨੂੰ ਸਤਿਗੁਰਾਂ ਨੇ ਭੇਜਿਆ ਹੈ।
ਸਰਹੰਦੀਆਂ ਕੀ ਜੜ ਪੁੱਟਣ ਧਾਇਓ, ਪਰਬਤੀਆਂ ਕੋ ਮੈਂ ਮਾਰ ਆਇਓ।
ਆਖਣ ਲੱਗੇ ਬੰਦਾ ਸਿੰਘ ਬਹਾਦਰ ਉਸ ਖੱਤ ਦੇ ਵਿੱਚ ਲਿਖਦੇ ਹੋਇਆ ਕਿ ਸਰਹੰਦ ਦੀਆਂ ਜੜ੍ਹਾਂ ਮੈਂ ਪੁੱਟਣ ਆਇਆ ਹਾਂ, ਜਿਨ੍ਹਾਂ ਗੁਰੂ ਪਾਤਸ਼ਾਹ ਦੇ ਮਾਸੂਮ ਲਾਲਾਂ ਤੇ ਮਾਂ ਗੁਜਰੀ ਜੀ ਨੂੰ ਸ਼ਹੀਦ ਕੀਤਾ ਹੈ, ਉਹਨਾਂ ਜ਼ਾਲਮਾਂ ਨੂੰ ਮੈਂ ਸੋਧੇ ਲਾਉਣ ਆਇਆ ਹਾਂ। ਇਹ ਪਰਬਤੀਆਂ ਨੇ, ਜਿਹੜੇ ਪਰਬਤੀ ਸਨ ਪੰਜਾਬ ਦੇ ਨਾਲ ਲੱਗਦੇ, ਇਹਨਾਂ ਰੱਜ ਕੇ ਧਰੋਹ ਕਮਾਇਆ ਤੇ ਰੱਜ ਕੇ ਚੁਗਲੀਆਂ ਕੀਤੀਆਂ ਮੁਗਲ ਦਰਬਾਰ ਦੇ ਅੰਦਰ, ਤੁਰਕਾਂ ਦੇ ਦਰਬਾਰ ਦੇ ਅੰਦਰ। ਇਹਨਾਂ ਨੇ ਰੱਜ ਕੇ ਵੈਰ ਕਮਾਇਆ ਸੀ ਤੇ ਮੈਂ ਉਹਨਾਂ ਨੂੰ ਮਿੱਟੀ ਵਿੱਚ ਮਿਲਾਉਣ ਆਇਆ ਹਾਂ। ਤੇ ਇਵੇਂ ਖੱਤ ਲਿਖ ਭੇਜੇ ਨੇ।
ਮੈਂ ਹੂੰ ਉਸੀ ਪੁਰਖ ਕੋ ਦਾਸਾ, ਕਰਿਓ ਖਾਲਸਾ ਜਿਸੈ ਪ੍ਰਕਾਸ਼ਾ।
ਮੈਂ ਉਸੇ ਪੁਰਖ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਾਸ ਹਾਂ।
ਜਿਨ ਗੁਰ ਜੀ ਸੋ ਬੈਰ ਕਮਾਇਓ, ਬਦਲੋ ਲੈਣ ਤਿਸੈ ਮੈਂ ਆਇਓ।
ਕਰਿਓ ਖਾਲਸੈ ਜਿਸੈ ਪ੍ਰਕਾਸ਼ਾ, ਜਿਨ੍ਹਾਂ ਨੇ ਖਾਲਸੇ ਪੰਥ ਦਾ ਪ੍ਰਕਾਸ਼ ਕੀਤਾ ਹੈ, ਜਿਨ੍ਹਾਂ ਨੇ ਖਾਲਸੇ ਨੂੰ ਸਾਜਿਆ ਹੈ, ਉਹਨਾਂ ਦੇ ਹੁਕਮ ਨਾਲ ਮੈਂ ਆਇਆ ਹਾਂ। ਜਿਨ ਗੁਰ ਜੀ ਸੋ ਬੈਰ ਕਮਾਇਓ, ਜਿਨ੍ਹਾਂ ਜਿਨ੍ਹਾਂ ਨੇ ਗੁਰੂ ਨਾਲ ਵੈਰ ਕਮਾਇਆ ਹੈ, ਬਦਲੋ ਲੈਣ ਤਿਸੈ ਮੈਂ ਆਇਓ, ਉਹਨਾਂ ਦੁਸ਼ਟਾਂ ਤੋਂ ਮੈਂ ਬਦਲਾ ਲੈਣ ਵਾਸਤੇ ਆਇਆ ਹਾਂ ਤੇ ਮੈਂ ਸਾਰਿਆਂ ਤੋਂ ਵੈਰ ਲੈਣਾ ਹੈ।
ਤਿਨ ਤਿਨ ਕੋ ਮੈਂ ਮਾਰ ਗਵਾਊ, ਤੋ ਸਤਿਗੁਰ ਕੋ ਬੰਦਾ ਸਦਾਊ।
ਤੇ ਬੰਦਾ ਸਿੰਘ ਬਹਾਦਰ ਚਿੱਠੀ ਦੇ ਵਿੱਚ ਲਿਖਦਾ ਕਿ ਉਹਨਾਂ ਦੁਸ਼ਟਾਂ ਨੂੰ ਮੈਂ ਸੋਧਣ ਵਾਸਤੇ ਆਇਆ ਹਾਂ।
ਜਿਨ੍ਹਾਂ ਨੇ ਗੁਰੂ ਪਾਤਸ਼ਾਹ ਦੇ ਨਾਲ ਟੱਕਰ ਲਈ ਸੀ, ਜਿਨ੍ਹਾਂ ਨੇ ਬੈਰ ਕਮਾਇਆ ਸੀ, ਅੱਜ ਉਹਨਾਂ ਤੋਂ ਮੈਂ ਬਦਲਾ ਲੈਣ ਵਾਸਤੇ ਆਇਆ ਹਾਂ ਤੇ ਮੈਂ ਸਾਰਿਆਂ ਨੂੰ ਮਾਰ ਦੇਣਾ ਹੈ, ਨਾਸ਼ ਕਰ ਦੇਣਾ ਹੈ। ਜੇ ਮੈਂ ਸਾਰਿਆਂ ਨੂੰ ਮਾਰ ਦੇਵਾਂਗਾ, ਨਾਸ਼ ਕਰਨਾ ਹੈ ਜਦੋਂ, ਤਦੋਂ ਹੀ ਉਹ ਦੁਸ਼ਟਾਂ ਨੂੰ ਸਜ਼ਾ ਦੇ ਕੇ, ਘਾਤੀਆਂ ਨੂੰ ਮਾਰ ਕੇ, ਖਾਤਮਾ ਕਰਕੇ, ਤਦੋਂ ਹੀ ਮੈਂ ਸਤਿਗੁਰਾਂ ਦਾ ਦਾਸ ਬੰਦਾ ਕਵਾ ਸਕਦਾ ਹਾਂ।
ਜੋ ਪੁਨ ਖਾਲਸੈ ਲਿਖੀ ਅਰਦਾਸ, ਭੇਜੇ ਜੋ ਗੁਰ ਨਿਜ ਸਿੱਖ ਖਾਸ।
ਇਉਂ ਫਿਰ ਗੁਰੂ ਖਾਲਸੇ ਨੂੰ ਅਰਦਾਸ ਲਿਖ ਕੇ ਭੇਜੀ ਹੈ ਬੰਦਾ ਸਿੰਘ ਨੇ। ਭੇਜੇ ਜੋ ਗੁਰ ਨਿਜ ਸਿੱਖ ਖਾਸ, ਜੋ ਸਤਿਗੁਰਾਂ ਨੇ ਆਪਣੇ ਖਾਸ ਸਿੱਖ ਬੰਦਾ ਸਿੰਘ ਦੇ ਨਾਲ ਭੇਜੇ ਨੇ, ਉਹਨਾਂ ਦੇ ਹੱਥ ਹੁਕਮਨਾਮੇ ਬੰਦਾ ਸਿੰਘ ਬਹਾਦਰ ਨੇ ਸਿੰਘਾਂ ਪਾਸ ਘੱਲੇ ਹਨ।
ਜੋ ਸਤਿਗੁਰ ਸੋ ਸਿੱਖ ਹੋ ਸਾਬਤ, ਸਾਹਿਬਜ਼ਾਦੇ ਬਹਿਰ ਬਾਬਤ।
ਇਹ ਹੁਕਮਨਾਮਾ ਭੇਜਿਆ ਕਿ ਜੋ ਗੁਰੂ ਦਾ ਸਿੱਖ ਸਿਦਕੀ ਸਿੱਖ ਹੈ, ਸਾਬਤ ਸੂਰਤ ਹੈ, ਭਾਵ ਜੋ ਗੁਰੂ ਤੇ ਮੁਕੰਮਲ ਭਰੋਸਾ ਰੱਖਦਾ ਹੈ, ਉਹ ਸਾਡੇ ਸਤਿਗੁਰਾਂ ਦਾ ਸੇਵਕ ਹੈ ਤੇ ਸਾਡੇ ਗੁਰੂ ਨੂੰ ਮੰਨਦਾ ਹੈ। ਸਾਹਿਬਜ਼ਾਦੇ ਬਹਿਰੇ ਬਾਬਤ, ਤੇ ਉਹ ਸਾਹਿਬਜ਼ਾਦਿਆਂ ਦਾ ਵੈਰ ਲੈਣ ਦੇ ਬਾਬਤ, ਆਏ ਦਇਓ ਬੰਦੇ ਕੋ ਸਾਥ, ਆਓ ਮਿਲੋ ਬੰਦਾ ਸਿੰਘ ਬਹਾਦਰ ਦਾ ਸਾਥ ਦਿਓ ਤਾਂ ਕਿ ਉਹਨਾਂ ਜ਼ਾਲਮਾਂ ਨੂੰ ਮੈਂ ਸੋਧ ਸਕਾਂ। ਇਵੇਂ ਉਹ ਹੁਕਮਨਾਮੇ ਲਿਖੇ ਗਏ ਨੇ ਬੰਦਾ ਸਿੰਘ ਬਹਾਦਰ ਵੱਲੋਂ।
ਗੁਰ ਕੋ ਸਿੱਖ ਸੋ ਸਿੱਖਨ ਭਾਤ।
ਜੋ ਵੀ ਗੁਰੂ ਦਾ ਸਿੱਖ ਹੈ ਉਹ ਗੁਰੂਆਂ ਦਾ, ਉਹ ਸਿੱਖਾਂ ਦਾ ਭਾਈ ਹੈ, ਭਾਵ ਕਿ ਜੋ ਗੁਰੂ ਦਾ ਸਿੱਖ ਹੈ ਉਹ ਸਿੱਖ ਦਾ ਭਰਾ ਹੈ। ਇਸ ਕਰਕੇ ਜਿੰਨੇ ਸਿੱਖ ਭਰਾ ਹੋ ਮੇਰਾ ਸਾਥ ਦਿਓ।
ਦੋਹਰਾ। ਜੋ ਖਾਲਸੇ ਮੈਂ ਆਨ ਰਲੇ, ਪਾਤਸ਼ਾਹੀਓ ਵੱਡਾ ਹੋਏ।
ਹੁਣ ਮੌਕਾ ਹੈ ਖਾਲਸਾ ਜੀ, ਜਿਹੜਾ ਖਾਲਸੇ ਵਿੱਚ ਆ ਕੇ ਸ਼ਾਮਲ ਹੋ ਗਿਆ ਨਾ, ਜਿਹਨੇ ਹੁਣ ਸੇਵਾ ਕੀਤੀ, ਉਹਨੂੰ ਪਾਤਸ਼ਾਹੀਆਂ ਮਿਲਣਗੀਆਂ, ਉਹਨੂੰ ਉੱਚੇ ਅਹੁਦੇ ਦੇ ਕੇ ਮੈਂ ਨਵਾਜ਼ਾਂਗਾ, ਮੈਂ ਉਹਨਾਂ ਨੂੰ ਹੰਨੇ ਹੰਨੇ ਪਾਤਸ਼ਾਹ ਬਣਾ ਦੇਵਾਂਗਾ।
ਜੋ ਖਾਲਸੇ ਸੋ ਨਹਿ ਮਿਲੈ, ਰਹਿ ਪਛਤਾਇਓ ਓਏ।
ਇਹ ਦੇਖ ਲੈਣਾ, ਜਿਹੜਾ ਹੁਣ ਖਾਲਸਾ ਪੰਥ ਵਿੱਚ ਆ ਕੇ ਨਹੀਂ ਰਲੇਗਾ ਉਹਨੂੰ ਸੇਵਾ ਦਾ ਮੌਕਾ ਨਹੀਂ ਮਿਲਣਾ ਤੇ ਬਾਅਦ ਵਿੱਚ ਉਹਦੇ ਪੱਲੇ ਕੇਵਲ ਪਛਤਾਵਾ ਰਹਿ ਜਾਵੇਗਾ।
ਦੋਹਰਾ। ਕਾਬਲ ਔਰ ਕੰਧਾਰ ਲੋ, ਨਾਠੇ ਭਖਰ ਦਾਈ।
ਇਹ ਸੱਖਰ, ਭੱਖਰ, ਕਾਬਲ ਅਤੇ ਕੰਧਾਰ ਦੂਰ ਦੂਰ ਤੱਕ ਖਾਲਸਾ ਸਜਿਆ ਹੋਇਆ ਸੀ ਮਹਾਰਾਜ ਦਾ, ਜਿੱਥੇ ਜਿੱਥੇ ਪਾਤਸ਼ਾਹ ਦੇ ਖਾਲਸੇ ਵਿਰਾਜੇ ਹੋਏ ਸਨ। ਤਾਕਦੇ ਨੇ ਉਹਨਾਂ ਸਾਰੇ ਖਾਲਸਿਆਂ ਨੂੰ ਉਹਨਾਂ ਦੇ ਬਾਬਤ ਉਹਨਾਂ ਦੇ ਬਾਬਤ ਬੰਦਾ ਸਿੰਘ ਬਹਾਦਰ ਪੁੱਛਦਾ ਹੈ ਸਿੱਖਾਂ ਨੂੰ ਤੇ ਉਹਨਾਂ ਨਾਲ ਰਾਬਤਾ ਕਾਇਮ ਕਰਦਾ ਹੈ।
ਪੂਰਬ ਦਖਨ ਉੱਤਰ ਸੋ, ਚਿੱਠੇ ਦੇ ਪਹੁੰਚਾਏ।
ਚਾਹੇ ਕੋਈ ਉੱਤਰ ਵਿੱਚ ਸੀ, ਚਾਹੇ ਕੋਈ ਦੱਖਣ ਵਿੱਚ ਸੀ, ਚਾਹੇ ਕੋਈ ਪੂਰਬ ਵਿੱਚ ਸੀ, ਚਾਹੇ ਕੋਈ ਪੱਛਮ ਵਿੱਚ ਸੀ, ਸਾਰੇ ਸਿੱਖਾਂ ਦੇ ਪਾਸ ਹੁਕਮਨਾਮੇ ਭੇਜੇ ਗਏ ਹਨ।
ਚੌਪਈ। ਜੋ ਜੋ ਸਿੱਖ ਹੈ ਗੁਰੂ ਕੋ ਪੂਰੋ, ਸਜਾਦਨ ਬੈਰ ਲੈਣ ਔਰ ਜ਼ਰੂਰੋ।
ਜੋ ਜੋ ਵੀ ਗੁਰੂ ਦਾ ਪੂਰਾ ਸਿੱਖ ਹੈ, ਜੋ ਗੁਰੂ ਤੇ ਪੂਰਨ ਭਰੋਸਾ ਰੱਖਦਾ ਹੈ, ਜਿਸ ਨੂੰ ਯਕੀਨ ਹੈ ਗੁਰੂ ਖਾਲਸੇ ਪੰਥ ਦੇ ਉੱਤੇ, ਸਾਹਿਬਜ਼ਾਦਨ ਬੈਰ ਲੈਣ ਆਇਓ ਜ਼ਰੂਰੋ, ਤੇ ਸਾਹਿਬਜ਼ਾਦਿਆਂ ਦਾ ਵੈਰ ਲੈਣਾ ਹੈ, ਜ਼ਰੂਰ ਆਇਓ, ਜ਼ਰੂਰ ਹਾਜ਼ਰ ਹੋਇਓ ਆ ਕੇ ਤੇ ਸਾਡਾ ਸਾਥ ਦਿਓ।
ਜੋ ਜੀਵਨ ਸੋ ਭਾਗੋ ਰਾਜ, ਜੋਗ ਮਾਰ ਹੋਗ ਅਗਲੋ ਕਾਜ।
ਜਿਹੜਾ ਸਿੰਘ ਇਸ ਧਰਮ ਯੁੱਧ ਵਿੱਚ ਜਿਉਂਦਾ ਰਹਿ ਜਾਏਗਾ, ਉਹ ਪੰਜਾਬ ਦਾ ਰਾਜ ਪ੍ਰਾਪਤ ਕਰੇਗਾ, ਉਹ ਰਾਜ ਪ੍ਰਾਪਤ ਕਰਨਗੇ ਪੰਜਾਬ ਦੇ ਉੱਤੇ। ਜੋਗ ਮਰ ਹੋਊ ਅਗਲੋ ਕਾਜ, ਜਿਹੜਾ ਇਸ ਧਰਮ ਯੁੱਧ ਵਿੱਚ ਲੜਦੇ ਹੋਇਆਂ, ਦੁਸ਼ਟਾਂ ਨੂੰ ਮਾਰਦੇ ਹੋਇਆਂ ਸ਼ਹੀਦ ਹੋ ਜਾਏਗਾ, ਉਹਨੂੰ ਮਹਾਰਾਜ ਦੀ ਹਜ਼ੂਰੀ ਦੇ ਅੰਦਰ ਬੇਅੰਤ ਆਦਰ ਸਤਿਕਾਰ ਮਿਲੇਗਾ ਤੇ ਉਹਦੇ ਜ਼ਿੰਦਗੀ ਦੇ ਕਾਜ ਰਾਸ ਹੋ ਜਾਵਣਗੇ।
ਐਸੀ ਭੇਜੀ ਲਿਖ ਅਰਦਾਸ, ਭੇਜੀ ਖਾਲਸੈ ਖਾਲਸੈ ਪਾਸ।
ਐਵੇਂ ਲਿਖ ਕੇ ਬੰਦਾ ਸਿੰਘ ਬਹਾਦਰ ਨੇ ਖਾਲਸਿਆਂ ਦੇ ਪਾਸ ਉਹ ਹੁਕਮਨਾਮੇ ਜਿਹੜੇ ਨੇ ਉਹ ਸਿੱਖਾਂ ਦੇ ਪਾਸ ਭੇਜੇ ਹਨ। ਆਖਦੇ ਨੇ ਭੇਜੀ ਖਾਲਸਾ ਖਾਲਸਾ ਪਾਸ, ਖਾਲਸਾ ਪੰਥ ਨੇ ਖਾਲਸੇ ਕੋਲ ਅਰਦਾਸ ਭੇਜੀ ਹੈ, ਸਿੰਘੋ ਆਓ, ਹੁਣ ਮੌਕਾ ਹੈ, ਆਓ ਪਾਤਸ਼ਾਹੀਆਂ ਹੁਣ ਵੰਡੀਆਂ ਜਾਣੀਆਂ ਨੇ, ਆਓ ਤੁਰਕਾਂ ਤੋਂ ਵੈਰ ਲੈਣਾ ਹੈ, ਆਓ ਸਾਰੇ ਸ਼ਾਮਲ ਹੋ ਕੇ ਆਪਣੇ ਪਵਿੱਤਰ ਹੱਥਾਂ ਨੂੰ ਉਸ ਧਰਮ ਯੁੱਧ ਦੇ ਵਿੱਚ ਵਰਤੀਏ ਤਾਂ ਕਿ ਉਹਨਾਂ ਵੈਰੀਆਂ ਨੂੰ ਮੁਕਾਇਆ ਜਾ ਸਕੇ।
ਸੋ ਸੁਨ ਖਾਲਸੇ ਸਿਰ ਪਰ ਧਰੀ, ਤੁਰਕ ਤੁਰਤ ਰਲਨ ਕੀ ਤਿਆਰੀ ਕਰੀ।
ਇਹ ਹੁਕਮਨਾਮਾ ਸੁਣ ਕੇ ਗੁਰੂ ਖਾਲਸਾ ਪੰਥ ਦਾ ਖਾਲਸੇ ਨੇ ਆਪਣੇ ਸਿਰ ਤੇ ਸਤਿਕਾਰ ਨਾਲ ਰੱਖਿਆ ਤੇ ਬੜਾ ਪਿਆਰ ਕੀਤਾ ਹੈ ਕਿ ਸਿੱਖਾਂ ਦਾ ਆਗੂ ਅੱਜ ਆਇਆ ਹੈ, ਜਿਸ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨੰਦੇੜ ਦੀ ਧਰਤੀ ਤੋਂ ਭੇਜਿਆ ਹੈ। ਖਾਲਸੇ ਨੇ ਬੜਾ ਸਤਿਕਾਰ ਕੀਤਾ ਬੰਦਾ ਸਿੰਘ ਬਹਾਦਰ ਦਾ ਤੇ ਬੜੇ ਚਾਵਾਂ ਦੇ ਨਾਲ ਉਹ ਸਾਰੇ ਵਹੀਰਾਂ ਘੱਤ ਦਿੰਦੇ ਨੇ।
ਜਿਸੈ ਸਿੱਖ ਪਹਿ ਖਰਚ ਨ ਹੋਏ, ਬਿਨਾ ਖਰਚ ਖੰਡ ਖਾਵੈ ਸੋਏ।
ਕਹਿੰਦੇ ਬਹੁਤੇ ਸਿੱਖਾਂ ਨੂੰ ਇਹ ਹੁਕਮ ਸੀ ਵੀ ਜਿਹੜਾ ਵੀ ਕੋਈ ਆਉਂਦਾ ਸੀ ਬੰਦਾ ਸਿੰਘ ਬਹਾਦਰ ਦੇ ਵੱਲ ਨੂੰ, ਉਹ ਕੁਝ ਰਾਸ਼ਨ ਲੈ ਕੇ ਆਉਂਦਾ ਸੀ, ਕੁਝ ਪੈਸੇ ਮੋਹਰਾਂ ਲੈ ਕੇ ਆਉਂਦਾ ਸੀ, ਜਾਂ ਕਿਸੇ ਦੇ ਘਰ ਦੁੱਧ ਹੋਣਾ, ਘਿਓ ਹੋਣਾ, ਜੋ ਵੀ ਸੀਧਾ ਹੋਣਾ ਉਹਨਾਂ ਲੈ ਕੇ ਆਉਣਾ ਬੰਦਾ ਸਿੰਘ ਬਹਾਦਰ ਦੇ ਵੱਲ ਨੂੰ। ਪਰ ਹੁਣ ਕਈ ਸਿੱਖ ਐਸੇ ਸਨ ਜਿਹੜੇ ਘਰੋਂ ਬਹੁਤ ਗਰੀਬ ਸਨ, ਜਿਨ੍ਹਾਂ ਦੇ ਕੋਲੇ ਦੋ ਵਕਤ ਦੀ ਰੋਟੀ ਵੀ ਨਹੀਂ ਸੀ ਚੱਲਦੀ, ਇੰਨੀ ਗਰੀਬੀ ਗੁਰਬਤ ਦੇ ਮਾਰੇ ਹੋਏ ਸਨ। ਉਹਨਾਂ ਨੂੰ ਵੀ ਬੰਦਾ ਸਿੰਘ ਬਹਾਦਰ ਨੇ ਹੁਕਮ ਕੀਤਾ ਵੀ ਆਓ ਖਾਲਸਾ ਖਾਲਸਾ ਜੀ ਫੌਜਾਂ ਦੇ ਵਿੱਚ ਸ਼ਾਮਲ ਹੋਵੋ ਤੇ ਜਿੱਥੇ ਅਸੀਂ ਛਕਾਂਗੇ ਉੱਥੇ ਤੁਸੀਂ ਵੀ ਬੈਠ ਕੇ ਛਕ ਲੈਣਾ।
ਅਸਿੱਖਨ ਸਿੱਖਨ ਕੋ ਦੇਵੈ ਨਾਹੀ, ਕਹੈ ਸਿੱਖ ਸਭ ਊਹਾ ਮਰਾਹੀ।
ਕਈ ਐਸੇ ਨੇ ਜਿਹੜੇ ਸਿੰਘ ਨਹੀਂ, ਉਹ ਮਾਇਆ ਨਹੀਂ ਦਿੰਦੇ, ਉਹ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਫੈਲਾਉਂਦੇ ਨੇ ਕਿ ਇਹ ਗਲਤ ਹੋ ਰਿਹਾ ਹੈ, ਅਸੀਂ ਤਾਂ ਟੈਕਸ ਹੁਣ ਤੱਕ ਸਰਕਾਰਾਂ ਨੂੰ ਦਿੰਦੇ ਹਾਂ, ਹਕੂਮਤ ਨੂੰ ਦਿੰਦੇ ਹਾਂ, ਇਹ ਕੋਈ ਨਵਾਂ ਹੀ ਆਪਣੇ ਆਪ ਨੂੰ ਆਇਆ ਹੈ, ਨਵਾਂ ਉੱਠਿਆ ਏ ਤੇ ਸਾਡੇ ਕੋਲੋਂ ਟੈਕਸ ਉਗਰਾ ਰਿਹਾ ਏ, ਸਾਡੇ ਕੋਲੋਂ ਮਦਦ ਮੰਗ ਰਿਹਾ ਹੈ। ਤੇ ਉਹ ਕਹਿੰਦੇ ਵੀ ਅਸੀਂ ਮਾਇਆ ਨਹੀਂ ਦੇ ਸਕਦੇ।
ਦੋਹਰਾ ਹੱਥੀ ਪੈਰੀ ਪੈ ਲਵੈ, ਕਰ ਦੀਨੋ ਚੋਨ ਕਰਾਰ।
ਕਹੇ ਸਿੱਖ ਸਭ ਊਹਾਂ ਮਰਾਹੀ, ਤੇ ਅੱਗੋਂ ਉਲਟਾ ਉਹ ਲੋਕ ਪ੍ਰਚਾਰ ਕਰਦੇ ਨੇ ਵੀ ਸਾਰੇ ਸਿੱਖਾਂ ਨੇ ਮਰ ਜਾਣਾ ਏ, ਇਹਨਾਂ ਮੁੜ ਕਿਸੇ ਨੇ ਨਹੀਂ ਆਉਣਾ। ਉਹ ਅਸਿੱਖ ਲੋਕ ਨੇ ਜਿਹੜੇ, ਉਹ ਕਹਿੰਦੇ ਹਨ ਕਿ ਸਾਡੇ ਕੋਲੋਂ ਖਰਚਾ ਲੈ ਕੇ ਇਹਨਾਂ ਨੇ ਜਦੋਂ ਵਰਤ ਲੈਣਾ, ਇਹਨਾਂ ਮਾਰੇ ਜਾਣਾ ਹੈ ਤੇ ਸਾਨੂੰ ਕੌਣ ਮੋੜੇਗਾ। ਉਹ ਇੱਦਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਪ੍ਰਚਾਰਨ ਲੱਗ ਪਏ ਨੇ। ਤਾਂ ਲਿਖਦੇ ਨੇ ਭਾਈ ਰਤਨ ਸਿੰਘ ਭੰਗੂ ਜੀ, ਹੱਥੀਂ ਪੈਰੀ ਲਹਿ ਪਵੈ ਕਰ ਦੂਨੋ ਚੌਨੋ ਕਰਾਰ। ਸਿੰਘਾਂ ਕੋਲ ਜਿਹੜਾ ਵੀ ਕੋਈ ਸਮਾਨ ਲੈ ਕੇ ਆਉਂਦਾ ਹੈ ਜਾਂ ਕੋਈ ਮਰਦ ਭੇਜੀ ਜਾਂਦੀ ਹੈ ਤਾਂ ਸਿੰਘ ਹੱਥ ਪੈਰ ਜੋੜ ਕੇ ਉਹਦਾ ਸਤਿਕਾਰ ਕਰਦੇ ਨੇ ਤੇ ਇਹ ਵੀ ਇਕਰਾਰ ਕਰਦੇ ਨੇ ਵੀ ਜਦੋਂ ਖਾਲਸੇ ਦਾ ਰਾਜ ਆਵੇਗਾ ਤਦੋਂ ਅਸੀਂ ਤੁਹਾਡੇ ਜਿਹੜੇ ਇਹ ਲਏ ਹੋਏ ਪੈਸੇ ਨੇ, ਇਮਾਨਤ ਹੈ, ਇਹਨੂੰ ਦੁੱਗਣਾ ਤੇ ਚੌਗਣਾ ਕਰਕੇ ਵਾਪਸ ਕਰਾਂਗੇ।
ਜੀਵਨ ਆਵੈ ਆਏ ਦਵੈ, ਮੋਏ ਅਗਲੇ ਸੰਸਾਰ।
ਤਾਂ ਆਖਦੇ ਨੇ ਜਦੋਂ ਸਿੰਘ ਕਿਸੇ ਤੋਂ ਖਰਚਾ ਲੈਂਦੇ ਹਨ ਤਾਂ ਇਹ ਇਕਰਾਰ ਕਰਦੇ ਹਨ ਕਿ ਜੰਗ ਵਿੱਚ ਜੇ ਜਿਉਂਦੇ ਵਾਪਸ ਆ ਗਏ ਤਾਂ ਦੁੱਗਣਾ ਚੁੱਗਣਾ ਕਰਕੇ ਵਾਪਸ ਦੇਵਾਂਗੇ, ਜੇ ਸ਼ਹੀਦ ਹੋ ਗਏ ਤਾਂ ਤੁਹਾਡਾ ਦੇਣ ਅਸੀਂ ਸਦਾ ਦੇਣਦਾਰ ਰਵਾਂਗੇ ਤੇ ਸਾਡੀ ਕੌਮ ਤੁਹਾਨੂੰ ਸਦਾ ਯਾਦ ਰੱਖੇਗੀ, ਖਾਲਸਾ ਪੰਥ ਤੁਹਾਨੂੰ ਸਦਾ ਯਾਦ ਰੱਖੇਗਾ ਤੇ ਤੁਹਾਡਾ ਇਕਰਾਰ ਪੂਰਾ ਕੀਤਾ ਜਾਵੇਗਾ। ਇੱਥੇ ਨਹੀਂ ਤਾਂ ਅਸੀਂ ਅੱਗੇ ਵੀ ਤੁਹਾਡਾ ਖਰਚ ਅਗਲੇ ਜਨਮ ਵਿੱਚ ਪੂਰਾ ਕਰਾਂਗੇ। ਮਤਲਬ ਕਿ ਅਸੀਂ ਤੁਹਾਡੇ ਦੇਣਦਾਰ ਹੋਵਾਂਗੇ। ਹੱਥ ਜੋੜ ਕੇ ਖਾਲਸੇ ਅੱਜ ਹਰ ਇੱਕ ਨੂੰ ਬੇਨਤੀ ਕਰਦੇ ਨੇ ਵੀ ਆਓ ਜ਼ੁਲਮ ਦੇ ਵਿਰੁੱਧ ਆਵਾਜ਼ ਚੁੱਕੀਏ ਤੇ ਇਸ ਜ਼ੁਲਮ ਦੀ ਜੜ ਪੁੱਟੀਏ।
ਚੌਪਈ। ਕਈ ਸਿੱਖਨ ਦੇਵੈ ਗੁਰ ਸਮਰੱਥ, ਤਨ ਮਨ ਧਨ ਦੇਹੁ ਗੁਰੈ ਪਰਮੱਥ।
ਆਖਦੇ ਨੇ ਕਈ ਸਿੱਖ ਐਸੇ ਨੇ ਜਿਹੜੇ ਆ ਕੇ ਧਨ ਆਦਿਕ ਦੇ ਨਾਲ ਨਿਰਸਵਾਰਥ ਹੋ ਕੇ ਸੇਵਾ ਵਿੱਚ ਜੁਟੇ ਹੋਏ ਨੇ, ਮਦਦ ਕਰ ਰਹੇ ਨੇ। ਤਨ ਮਨ ਧਨ ਦੇਹੋ ਗੁਰ ਪਰਮਾਰਥ, ਆਖਦੇ ਨੇ ਆਪਣਾ ਸਰੀਰ, ਮਨ, ਧਨ ਜੋ ਕੁਝ ਵੀ ਉਹਨਾਂ ਪਾਸ ਹੈ ਉਹ ਸਭ ਕੁਝ ਉਹਨਾਂ ਨੇ ਸੌਂਪ ਦਿੱਤਾ ਹੈ। ਆਖਦੇ ਨੇ ਬਸ ਇੱਕ ਵਾਰੀ ਇਹਨਾਂ ਦੁਸ਼ਟਾਂ ਨੂੰ ਅਸੀਂ ਖਤਮ ਕਰ ਦਈਏ, ਸਾਡਾ ਚਾਹੇ ਕੁਝ ਵੀ ਨਾ ਰਹੇ। ਉਹ ਇੰਨੀ ਸਪਿਰਟ ਦੇ ਨਾਲ, ਏਡੀ ਉਹਨਾਂ ਦੇ ਅੰਦਰ ਭਾਵਨਾ ਹੈ ਕਿ ਉਹ ਇਕਮੁੱਠ ਹੋ ਕੇ ਜ਼ੁਲਮ ਖਿਲਾਫ ਲੜ ਰਹੇ ਨੇ।
ਮਝੈਲ ਰਸਤੋ ਜੋ ਸੋਧੋ ਤਰਾਵੈ, ਤੁਰਕ ਫੌਜ ਬੋ ਰਾਹ ਰੁਕਾਵੈ।
ਹੁਣ ਜਦੋਂ ਚਾਰੇ ਪਾਸੇ ਹੁਕਮਨਾਮੇ ਭੇਜੇ ਗਏ ਨੇ, ਚਾਹੇ ਉਹ ਮਾਝਾ ਹੈ, ਚਾਹੇ ਉਹ ਦੁਆਬਾ ਹੈ, ਚਾਹੇ ਉਹ ਮਾਲਵਾ ਹੈ, ਹਰ ਇੱਕ ਦੇ ਪਾਸ ਹੁਕਮਨਾਮੇ ਭੇਜੇ ਗਏ ਨੇ। ਤੇ ਹੁਣ ਫੌਜਾਂ ਨੂੰ ਜਦੋਂ ਪਤਾ ਲੱਗਿਆ ਕਿ ਖਾਲਸੇ ਰਾਜ ਦਾ ਵਿਸਥਾਰ ਹੋਣ ਲੱਗਾ ਹੈ, ਬੰਦਾ ਸਿੰਘ ਬਹਾਦਰ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਥਾਪੜਾ ਦੇ ਕੇ ਪੰਜਾਬ ਵੱਲ ਭੇਜਿਆ ਹੈ, ਤਾਂ ਉਹਨਾਂ ਨੇ ਨਗਰਾਂ ਦੇ ਵਿੱਚ ਨਾਕੇ ਲਾਉਣੇ ਸ਼ੁਰੂ ਕਰ ਦਿੱਤੇ, ਜਰਨੈਲੀ ਸੜਕਾਂ ਉੱਤੇ ਨਾਕੇ ਲਾਉਣੇ ਸ਼ੁਰੂ ਕਰ ਦਿੱਤੇ ਕਿ ਜਿਹੜਾ ਵੀ ਕੋਈ ਸਿੰਘ ਸ਼ਸਤਰਧਾਰੀ ਹੋ ਕੇ ਬੰਦਾ ਸਿੰਘ ਬਹਾਦਰ ਦੀ ਫੌਜ ਵੱਲ ਨੂੰ ਜਾ ਰਿਹਾ ਹੈ, ਉਹਨੂੰ ਫੜ ਕੇ ਗ੍ਰਿਫਤਾਰ ਕਰ ਲਓ। ਇਹਨਾਂ ਨੇ ਕੀ ਕੀਤਾ ਕਿ ਮਾਝੇ ਵਾਲੇ ਸਿੰਘ ਜਿਹੜੇ ਬੰਦਾ ਸਿੰਘ ਬਹਾਦਰ ਦੇ ਖੱਤ ਪਹੁੰਚਣ ਤੋਂ ਬਾਅਦ ਤਿਆਰੀਆਂ ਖਿੱਚਦੇ ਨੇ ਵਹੀਰਾਂ ਦੇ ਰੂਪ ਵਿੱਚ ਕਿ ਅਸੀਂ ਚੱਲੀਏ ਤੇ ਜਾ ਕੇ ਬੰਦਾ ਸਿੰਘ ਬਹਾਦਰ ਦਾ ਸਾਥ ਦਈਏ, ਤੇ ਉਹਨਾਂ ਨੂੰ ਅੜਿੱਕੇ ਲਾਏ ਜਾ ਰਹੇ ਨੇ ਤੇ ਨਾਕੇ ਲੱਗ ਚੁੱਕੇ ਨੇ, ਕਿਸੇ ਪਾਸਿਓਂ ਲੰਘਣ ਵਾਸਤੇ ਕੋਈ ਰਾਹ ਨਹੀਂ ਹੈ।
ਪਹਿਲੋ ਸਿੱਖ ਬਨਜਾਰੇ ਰਲੇ, ਫੜ ਹੱਥ ਬਰਛੇ ਬੈਲ ਲੱਦ ਭਲੇ।
ਸਭ ਤੋਂ ਪਹਿਲਾਂ ਬੰਦਾ ਸਿੰਘ ਬਹਾਦਰ ਦੇ ਨਾਲ ਵਣਜਾਰੇ ਸਿੱਖ ਜਿਹੜੇ ਵਪਾਰੀ ਸਨ, ਜਿਨ੍ਹਾਂ ਵਿੱਚ ਬਹੁਤੇ ਲਵਾਣਿਆਂ ਦੇ ਪਰਿਵਾਰ ਸਨ, ਲੁਬਾਣੇ ਸਿੱਖ ਜਿਹੜੇ ਸਨ ਉਹਨਾਂ ਦੇ ਪਰਿਵਾਰ ਸਨ, ਇਹਨਾਂ ਬੜਾ ਮਾਣ ਕੀਤਾ, ਬੜਾ ਸਤਿਕਾਰ ਕੀਤਾ, ਬੜਾ ਸਾਥ ਦਿੱਤਾ ਹੈ ਬੰਦਾ ਸਿੰਘ ਬਹਾਦਰ ਦਾ। ਇਹਨਾਂ ਨੇ ਇੰਨੀ ਕੁ ਸੇਵਾ ਕਮਾਈ ਹੈ ਕਿ ਰਾਸ਼ਨ, ਸੀਧਾ, ਪੈਸੇ ਜਿਸ ਪੱਖ ਤੋਂ ਵੀ ਲੋੜ ਪਈ ਹੈ, ਇਹ ਆ ਕੇ ਖੜੋਤੇ ਨੇ ਬੰਦਾ ਸਿੰਘ ਬਹਾਦਰ ਦੇ ਨਾਲ। ਤਾਂ ਲਿਖਦੇ ਨੇ, ਮਝੈਲ ਰਸਤਿਓ ਜੋ ਜੋ ਸਿੱਧੋ ਤਕਾਵੈ, ਤੁਰਕ ਫੌਜ ਵੋ ਰਾਹ ਰੁਕਾਵੈ, ਪਹਿਲੋ ਸਿੰਘ ਬਣਜਾਰੇ ਰਲੇ, ਹੱਥ ਫੜ ਬਰਛੇ ਬੈਲ ਲੱਦ ਭਲੇ। ਇਹਨਾਂ ਨੇ ਆਪਣੇ ਨਾਲ ਬੈਲ ਲੱਦੇ ਹੋਏ ਨੇ, ਗੱਡੇ ਲੱਦੇ ਹੋਏ ਨੇ, ਬੈਲ ਜੋੜੇ ਹੋਏ ਨੇ ਤੇ ਆਪਣੇ ਨਾਲ ਬਰਛਿਆਂ ਵਾਲੇ ਸਿਪਾਹੀ ਲੈ ਲਏ, ਭਾਵ ਸਿੱਖ ਨਾਲ ਜੋੜਦੇ ਨੇ। ਜਦੋਂ ਕੋਈ ਪੁੱਛਦਾ ਵੀ ਤੁਸੀਂ ਕਿੱਧਰ ਚੱਲੇ ਹੋ, ਬਰਛੇ ਚੁੱਕੇ ਹੋਏ ਨੇ, ਇਹ ਹਥਿਆਰ ਚੁੱਕੇ ਹੋਏ ਨੇ, ਤਾਂ ਅੱਗੋਂ ਸਿੰਘ ਆਖਦੇ ਨੇ ਕਿ ਅਸੀਂ ਤਾਂ ਇਹ ਵਪਾਰ ਕਰਨ ਚੱਲੇ ਹਾਂ, ਇਹ ਵਸਤੂਆਂ ਕੀਮਤੀ ਲੱਦੀਆਂ ਹੋਈਆਂ ਨੇ ਗੱਡੇ ਦੇ ਉੱਤੇ, ਕੋਈ ਲੁੱਟ ਲਵੇਗਾ, ਅਸੀਂ ਰਾਖੀ ਵਾਸਤੇ ਇਹ ਹਥਿਆਰ ਚੁੱਕੇ ਹੋਏ ਨੇ।